ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਅੱਜ 8 ਫਰਵਰੀ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਕੇ ਮੌਸਮ ਕਿੱਥੇ ਰਹਿ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਪੰਜਾਬ ਦੇ 6 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਲਾਈਟ ਤਸਵੀਰਾਂ 'ਚ ਦੱਸੋ, ਆਪਣੇ ਪੰਜਾਬ ਦੇ ਸਾਰੇ ਹੀ ਭਾਗ ਸਾਫ਼ ਤੇ ਖੁਸ਼ਕ ਬਣੇ ਹੋਏ ਹਨ। ਕਿਸੇ ਵੀ ਭਾਗ ਵਿੱਚ ਕੋਈ ਵੀ ਬੱਦਲਵਾਈ ਦੇਖਣ ਨੂੰ ਨਹੀਂ ਮਿਲ ਰਹੀ। ਰਾਤ ਨੂੰ ਕਿਸੇ ਵੀ ਭਾਗ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੇ ਮੀਂਹ ਕਣੀ ਦੇ ਆਸਾਰ ਬਿਲਕੁਲ ਵੀ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਧੁੰਦ ਦੀ, ਧੁੰਦ ਵੀ ਆਪਾਂ ਨੂੰ ਕਾਫੀ ਘੱਟ ਵੱਧ ਹੀ ਇਲਾਕਿਆਂ 'ਚ ਦੇਖਣ ਨੂੰ ਮਿਲੂਗੀ। ਲਗਭਗ ਨਾਮ ਮਾਤਰ ਧੁੰਦ ਦੇ ਵੀ ਆਸਾਰ ਹਨ। ਬਾਕੀ ਆਪਾਂ ਗੱਲ ਕਰੀਏ ਸਵੇਰ ਦੀ, ਸਵੇਰ ਤੁਸੀਂ ਦੇਖ ਸਕਦੇ ਹੋ ਆਪਣੇ ਮਾੜੇ ਮੋਟੇ ਭਾਗਾਂ ਵਿੱਚ ਹੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਮਾਝੇ ਦੁਆਬੇ ਦੇ ਹੋ ਗਿਆ। ਬਾਕੀ ਭਾਗਾਂ ਦੇ ਕਿਸੇ ਵੀ ਇਲਾਕੇ ਵਿੱਚ ਧੁੰਦ ਦੇ ਆਸਾਰ ਨਹੀਂ ਹਨ। ਬਾਕੀ ਕੋਰੇ ਦੇ ਆਸਾਰ ਕਾਫੀ ਜ਼ਿਆਦਾ ਹਨ। ਠੰਡ ਆਪਾਂ ਨੂੰ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲੂਗੀ। ਕਾਫੀ ਇਲਾਕੇ 'ਚ ਸੰਘਣਾ ਕੋਹਰਾ ਦੇਖਣ ਨੂੰ ਮਿਲੂਗਾ। ਸਵੇਰ ਨੂੰ ਕਾਫੀ ਆਪਾਂ ਨੂੰ ਹੱਡ ਠਾਰਨ ਵਾਲੀ ਠੰਡ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕਈ ਭਾਗਾਂ ਵਿੱਚ। ਬਾਕੀ ਠੰਡ ਆਪਾਂ ਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲੂਗੀ। ਬਾਕੀ ਧੁੰਦ ਦੇ ਕੋਈ ਵੀ ਜ਼ਿਆਦਾ ਅਸਰ ਨਹੀਂ ਹਨ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਚੈਨਲ ਜ਼ਰੂਰ ਕਰਿਓ। ਬਾਕੀ ਕੱਲ੍ਹ ਨਾਲ ਗੱਲ ਕਰੀਏ, ਕੱਲ੍ਹ ਦਿਨੇ ਆਪਾਂ ਨੂੰ ਵਧੀਆ ਧੁੱਪ ਦੇਖਣ ਨੂੰ ਮਿਲੂਗੀ ਕਾਫੀ ਭਾਗਾਂ ਵਿੱਚ ਪੰਜਾਬ ਦੇ। ਬਾਕੀ ਧੰਨਵਾਦ।